AM TV ਤੇ ਤੁਸੀਂ ਸਿੱਧੀਆਂ ਤਸਵੀਰਾਂ ਦੇਖ ਰਹੇ ਹੋ ਮੰਡੀ ਲਾਧੂਕਾ ਤੋਂ, ਜਿੱਥੇ ਹੜ੍ਹ ਪੀੜਤਾਂ ਦੇ ਲਈ ਇਹ ਕੈਂਪ ਲੱਗਿਆ ਹੋਇਆ ਹੈ। ਵੱਖ-ਵੱਖ ਪਿੰਡਾਂ ਤੋਂ ਇੱਥੇ ਲੋਕ ਪਹੁੰਚੇ ਹੋਏ ਨੇ, ਵੱਖ-ਵੱਖ ਥਾਵਾਂ ਤੋਂ ਦਾਨੀ ਸੱਜਣ ਪਹੁੰਚ ਰਹੇ ਨੇ। ਕੋਈ ਹਰਿਆਣਾ ਤੋਂ ਪਹੁੰਚ ਰਿਹਾ, ਕੋਈ ਰਾਜਸਥਾਨ ਤੋਂ ਪਹੁੰਚ ਰਿਹਾ ਹੈ। ਤੇ ਪੰਜਾਬ ਦੀ ਗੱਲ ਕਰੀਏ ਤਾਂ ਹੁਣ ਪੰਜਾਬ ਦੇ ਜਿਹੜੇ ਸਾਰੇ ਨੌਜਵਾਨ ਹੜ੍ਹ ਪੀੜਤਾਂ ਦੇ ਨਾਲ ਖੜ੍ਹ ਗਏ ਨੇ। ਇੱਥੇ ਸਾਡੇ ਨਾਲ ਕੁਝ ਨੌਜਵਾਨ ਮੌਜੂਦ ਨੇ। ਬਾਈ ਮੋਗਾ ਜ਼ਿਲ੍ਹਾ ਤੋਂ ਆਏ ਨੇ, ਜੋ ਫਾਜ਼ਿਲਕਾ ਜ਼ਿਲ੍ਹੇ ਦੀ ਮੰਡੀ ਲਾਧੂਕਾ ਦੇ ਵਿੱਚ ਹੜ੍ਹ ਪੀੜਤਾਂ ਦੇ ਲਈ ਜੋ ਉਹਨਾਂ ਬਾਂਹ ਫੜ ਰਹੀ ਹੈ, ਉਹਨਾਂ ਨੇ ਇੱਥੇ ਪਹੁੰਚੇ ਨੇ, ਕੁਝ ਸਮੱਗਰੀ ਲੈ ਕੇ ਆਏ ਨੇ। ਗੱਲਬਾਤ ਕਰਾਂਗੇ ਭਾਜੀ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਭਾਜੀ, ਆਪਣਾ ਪਰਿਚੈ ਦਿਓ।
ਅਸੀਂ ਜੀ ਸਾਰੀ ਸੰਗਤ ਮੋਗੇ ਜ਼ਿਲ੍ਹੇ ਤੋਂ ਆਏ ਹਾਂ, ਕੁਛ ਕੁ ਸਾਡੇ ਭਰਾ ਨਾਲ ਲੁਧਿਆਣੇ ਤੋਂ ਵੀ ਨੇ।
ਜੀ।
ਤੇ ਪਹਿਲਾਂ ਥੋੜ੍ਹੇ ਦਿਨਾਂ ਅਸੀਂ ਪਹਿਲਾਂ ਜਿਹੜਾ ਉੱਧਰ ਫਿਰੋਜ਼ਪੁਰ ਵਾਲੀ ਸਾਈਡ ਸੇਵਾ ਕਰਦੇ ਸੀਗੇ।
ਜੀ।
ਤੇ ਅੱਜ ਅਸੀਂ ਇੱਥੇ ਫਾਜ਼ਿਲਕਾ ਵਾਲੀ ਸਾਈਡ ਆਏ ਹਾਂ।
ਜੀ।
ਤੇ ਖਾਲੀ ਗੱਟੂ ਲੈ ਕੇ ਆਏ ਹਾਂ ਜੀ।
ਜੀ।
ਤੇ ਦਵਾਈਆਂ ਤੇ ਥੋੜ੍ਹਾ ਬਹੁਤਾ ਹੋਰ ਰਾਸ਼ਨ ਦਾ ਸਮਾਨ।
ਜੀ। ਜੀ।
ਤੇ ਰਾਸ਼ਨ ਜ਼ਿਆਦਾ ਤਾਂ ਨਹੀਂ ਲੈ ਕੇ ਆਏ ਕਿ ਸਾਨੂੰ ਪਤਾ ਲੱਗਾ ਸੀ ਕਿ ਰਾਸ਼ਨ ਦਾ ਹੱਲ ਹੋ ਜਾਂਦਾ, ਪਰ ਜਿਹੜੀਆਂ ਥੋੜ੍ਹੀਆਂ ਹੋਰ ਚੀਜ਼ਾਂ ਉਹਨਾਂ ਦਾ ਜ਼ਰੂਰੀ ਹੈ ਨਾ, ਬੰਨ੍ਹ ਬੁੰਨ ਰੋਕਣ ਵਾਸਤੇ, ਪਾਣੀ ਰੋਕਣ ਵਾਸਤੇ ਗੱਟੂਆਂ ਗੁੱਟੂਆਂ ਦੀ ਵੀ ਲੋੜ ਹੈ।
ਜੀ। ਜੀ।
ਤੇ ਉਹੀ ਬਸ ਲੈ ਕੇ ਆਏ ਹਾਂ।
ਜੀ। ਹਾਂਜੀ ਭਾਜੀ। ਹਾਂਜੀ। ਭਾਈ, ਸ਼ੁਭ ਨਾਮ ਜੀ?
ਹਾਂਜੀ, ਮੇਰਾ ਨਾਮ ਸੁੱਖ ਹੈ ਜੀ।
ਜੀ।
ਅਸੀਂ ਸਾਰੀ ਟੀਮ ਸਾਡੀ ਮੋਗੇ ਜ਼ਿਲ੍ਹੇ ਤੋਂ ਆਈ ਹੈ ਜੀ।
ਜੀ।
ਤੇ ਸਾਡੀ ਟੀਮ ਨੂੰ ਅੱਜ ਤਕਰੀਬਨ 6-7 ਦਿਨ ਹੋ ਗਏ ਆ।
ਜੀ।
ਲਗਾਤਾਰ ਜਿੱਥੇ ਜਿੱਥੇ ਵੀ ਸਾਨੂੰ ਪਤਾ ਲੱਗਦਾ ਵੀ ਆਹ ਚੀਜ਼ ਦੀ ਲੋੜ ਆ, ਉੱਥੇ ਸਾਡੀ ਟੀਮ ਜਿੰਨੇ ਜੋਗੇ ਵੀ ਹੈਗੇ ਆ, ਅਸੀਂ ਸਾਰੇ ਭਰਾ ਤੇ ਪਿੰਡਾਂ ਦੇ ਵਿੱਚੋਂ ਵੀ ਰਾਸ਼ਨ ਇਕੱਠਾ ਕਰਕੇ ਜਾਂ ਸਮਾਨ ਇਕੱਠਾ ਕਰਕੇ ਲੈ ਕੇ ਜਾਂਦੇ ਹਾਂ। ਬਾਕੀ ਮੈਂ ਸਾਰੇ ਭਰਾਵਾਂ ਨੂੰ, ਨੌਜਵਾਨਾਂ ਨੂੰ ਇਹ ਗੱਲ ਕਹੂੰਗਾ ਵੀ ਤੁਸੀਂ ਹੁਣ ਉੱਠੋ, ਜਾਗੋ, ਪਿੰਡਾਂ ਦੇ ਵਿੱਚੋਂ, ਘਰਾਂ ਦੇ ਵਿੱਚੋਂ, ਸ਼ਹਿਰਾਂ ਦੇ ਵਿੱਚੋਂ। ਖਾਸ ਕਰਕੇ ਸ਼ਹਿਰਾਂ ਦੇ ਵਿੱਚੋਂ ਬਹੁਤ ਘੱਟ ਲੋਕ ਆ ਰਹੇ ਆ, ਕਿਉਂਕਿ ਉਹਨਾਂ ਨੂੰ ਪਿੰਡਾਂ ਵਾਲਿਆਂ ਨੂੰ ਤਾਂ ਪਤਾ ਇਹ ਚੀਜ਼ਾਂ ਦਾ, ਪਾਣੀ ਬਾਰੇ। ਹੁਣ ਜੋ ਪਾਣੀ ਜਿੰਨਾ ਘਰਾਂ 'ਚ ਆਇਆ ਉਹਨਾਂ ਨੂੰ ਪਤਾ ਵੀ ਕੀ ਹਾਲ ਆ। ਤੇ ਸ਼ਹਿਰਾਂ ਵਾਲਿਆਂ ਨੂੰ ਇਹ ਬੇਨਤੀ ਕਰਦੇ ਹਾਂ ਵੀ ਤੁਸੀਂ ਜ਼ਰੂਰ ਨਿਕਲੋ ਤੇ ਉਹਨਾਂ ਹੜ੍ਹ ਪੀੜਤਾਂ ਦੇ ਨਾਲ ਖੜੋ ਜੀ। ਤੇ ਬਾਕੀ ਸਾਰੇ ਜਿੱਥੇ ਪਤਾ ਵਾ, ਇੱਕ ਜ਼ਰੂਰੀ ਬੇਨਤੀ ਇਹ ਕਰਨੀ ਹੈ ਜੀ ਵੀ ਜਿੰਨਾ ਘਰਾਂ ਦੇ ਵਿੱਚ ਪਾਣੀ ਆਇਆ ਉੱਥੇ ਰਾਸ਼ਨ ਸਮਾਨ ਬਹੁਤ ਘੱਟ ਪਹੁੰਚਦਾ। ਕੋਸ਼ਿਸ਼ ਕਰੋ ਵੀ ਉੱਥੇ ਜ਼ਰੂਰ ਪਹੁੰਚਾਓ ਸਮਾਨ। ਤੇ ਇੰਨੀ ਕੁ ਬੇਨਤੀ ਨੂੰ ਕਬੂਲ ਕਰਿਓ ਜੀ। ਬਹੁਤ ਬਹੁਤ।
ਜ਼ਿਲ੍ਹੇ ਦੇ ਵਿੱਚ ਤੁਸੀਂ ਪਹੁੰਚੇ ਹੋ, ਕਿੱਦਾਂ ਦਾ ਲੱਗਾ ਤੁਹਾਨੂੰ ਇੱਥੇ ਵਾਕਈ ਲੋਕ?
ਇੱਥੇ ਅਜੇ ਅਸੀਂ ਆ ਕੇ ਖੜੇ ਹਾਂ ਜੀ। ਸਾਡੇ ਭਰਾਵਾਂ ਨੇ, ਪਹਿਲਾਂ ਤਾਂ ਮੈਂ ਬਹੁਤ ਧੰਨਵਾਦ ਕਰੂੰਗਾ ਜੀ। ਸਾਨੂੰ ਮੇਰੇ ਖਿਆਲ 'ਚ 2 ਘੰਟੇ, 2.5 ਘੰਟੇ ਹੋ ਗਏ ਤੁਰਿਆਂ ਨੂੰ ਤੇ ਅਸੀਂ ਸਿੱਧਾ ਇੱਥੇ ਆ ਕੇ ਰੁਕੇ ਹਾਂ। ਬਾਈ ਹੁਣੇ ਰੋਟੀ ਪਾਣੀ ਖਵਾਈ ਸਾਨੂੰ। ਬਹੁਤ ਬਹੁਤ ਧੰਨਵਾਦ ਭਰਾਵਾਂ ਦਾ। ਬਾਕੀ ਸਭ ਤੋਂ ਵੱਡੀ ਗੱਲ ਇਹ, ਅਸੀਂ ਇਹਨਾਂ ਲਈ ਰਾਸ਼ਨ ਲੈ ਕੇ ਆਏ, ਸਾਡੀ ਸੇਵਾ ਕਰੀ ਜਾਂਦੇ, ਸਾਨੂੰ ਇੰਨਾ ਬਹੁਤ ਖੁਸ਼ੀ ਹੈ ਬਾਈ। ਆਪ ਘਰ ਡੁੱਬੇ ਹੋਏ ਇਹਨਾਂ ਦੇ ਤੇ ਵਿਚਾਰੇ ਸਾਡੀ ਚਾਹ ਪਾਣੀ ਦੀ ਸੇਵਾ ਕਰ ਰਹੇ ਆ, ਰੋਟੀ ਪਾਣੀ ਦੀ। ਆਹ ਭਰਾ ਹੋਣੀ ਸਾਡੇ ਨਾਲ ਆ, ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਮੋਗੇ ਤੋਂ ਮੁੜਾ ਬੋਲ ਦਿਓ।
ਹਾਂਜੀ।
ਤਹਿ ਦਿਲੋਂ ਧੰਨਵਾਦ ਕਰਦੇ ਹਾਂ ਵੀਰਾਂ ਦਾ ਜਿਹੜੇ ਸਾਡੇ ਵਿੱਚ ਅੱਜ ਪਹੁੰਚੇ ਆ ਮਾੜੇ ਹਾਲਾਤਾਂ ਨੂੰ ਵੇਖ ਕੇ। ਹੋਰ ਵੀ ਆਉਣ ਵਾਲੇ ਸੱਜਣਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਵਾਹਿਗੁਰੂ ਅੱਗੇ ਅਰਦਾਸ ਹੈ ਕਿ ਜਲਦੀ ਇਹ ਮੰਨ ਲਓ ਜਿਹੜੀ ਮੁਸੀਬਤ ਪੰਜਾਬ ਤੇ ਬਣੀ ਹੋਈ ਹੈ ਟਲ ਜੇ। ਤੇ ਬਾਕੀ ਜਿੰਨੇ ਵੀ ਸੱਜਣ ਮਿੱਤਰ ਦੇਖ ਰਹੇ ਆ, ਸੁਣ ਰਹੇ ਆ, ਜਿੰਨਾ ਤੋਂ ਜਿੰਨਾ ਸਹਿਯੋਗ ਹੁੰਦਾ ਹੈ ਕਰਨਾ ਚਾਹੀਦਾ ਹੈ, ਕਿਉਂਕਿ ਇਹ ਆਫਤ ਇਕੱਲੇ ਇੱਕ ਘਰ ਤੇ ਨਹੀਂ ਆਈ, ਇਕੱਲੀ ਪੰਜਾਬ ਤੇ ਨਹੀਂ ਆਈ, ਲਗਭਗ ਸਾਰੇ ਸੁਣਨ ਵਾਲੇ ਦੇਖਣ ਵਾਲਿਆਂ ਤੇ ਆਈ ਹੈ, ਜਿਨ੍ਹਾਂ ਦੀਆਂ ਫਸਲਾਂ ਘਰ-ਬਾਰ ਸਭ ਰੁੜ ਗਏ ਹੈ। ਆਸ ਇਹ ਕਰਦੇ ਹਾਂ ਜਿੰਨੇ ਵੀ ਸੱਜਣ ਮਿੱਤਰ ਜੋ ਕੋਈ ਸ਼ਰਧਾ ਭਾਵਨਾ ਨਾਲ ਆਪਣਾ ਕੋਈ ਇਹਨਾਂ ਦੀ ਲੈ ਕੇ ਆਉਂਦੇ ਆ ਕੋਈ ਸਮੱਗਰੀ, ਤਹਿ ਦਿਲੋਂ ਧੰਨਵਾਦ।
ਇਹ ਬਾਈ ਆਪਣੇ ਮੋਗੇ ਤੋਂ ਆਏ ਸੀਗੇ, ਇਹਨਾਂ ਬਹੁਤ ਆਪਦੇ ਵੱਲੋਂ ਸਮੱਗਰੀ ਲਿਆਂਦੀ ਹੈ ਜੀ। ਸਾਡਾ ਇੱਥੇ ਲਾਧੂਕਾ ਦਾ ਸਪੈਸ਼ਲ ਇਸ ਕਰਕੇ ਕੈਂਪ ਲੱਗਿਆ ਜੀ। ਜੋ ਵੀ ਦਾਨੀ ਵੀਰ ਆਉਂਦਾ ਹੈ ਤੇ ਇੱਥੇ ਅਸੀਂ ਉਹਨਾਂ ਦਾ ਲੰਗਰ ਪਾਣੀ ਸੇਵਾ ਕਰਦੇ ਹਾਂ, ਕਿਉਂਕਿ ਇਹਨਾਂ ਆਪਣਾ ਵੀ ਹੱਕ ਬਣਦਾ ਹੈ। ਇਹ ਆਪਣੇ ਨਾਲ ਖੜ੍ਹੇ ਆ ਤੇ ਆਪਾਂ ਨੂੰ ਵੀ ਇਹਨਾਂ ਦਾ ਸੇਵਾ ਪਾਣੀ ਕਰਨਾ ਚਾਹੀਦਾ। ਜਿਵੇਂ ਕਿ ਇਹ ਮੋਗੇ ਤੋਂ ਚੱਲੇ ਆ, 2-2.5 ਘੰਟਿਆਂ ਦਾ ਸਫ਼ਰ ਬਹੁਤ ਔਖਾ, ਅੱਗੋਂ ਆਪਾਂ ਵੀ ਇਹਨਾਂ ਨੂੰ ਚਾਹ ਪਾਣੀ ਜਾਂ ਕੁਛ ਨਾ ਪੁੱਛੀਏ ਤਾਂ ਬਹੁਤ ਗਲਤ ਗੱਲ ਹੈ ਜੀ। ਚਲੋ ਆਪਣੇ ਤੇ ਮੁਸੀਬਤ ਬਣੀ ਹੈ, ਬਾਕੀ ਕੋਈ ਗੱਲ ਨਹੀਂ, ਇਹ ਵੀ ਟਲ ਜੂਗੀ, ਵਾਹਿਗੁਰੂ ਕਰੇਗਾ। ਬਾਕੀ ਬਾਈਆਂ ਦਾ ਬਹੁਤ ਬਹੁਤ ਧੰਨਵਾਦ, ਮੋਗੇ ਤੋਂ ਆਏ ਆ ਇੰਨੇ ਸ਼ਰਧਾ ਭਾਵਨਾ ਨਾਲ, ਤੇ ਬਸ ਇਹੀ ਕਹਿੰਦੇ ਹੋਏ ਧੰਨਵਾਦ ਜੀ ਸਾਡਾ।